ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਅਕਾਲੀ ਦਲ ਵੱਲੋਂ ਇੱਕ ਤਰ੍ਹਾਂ ਨਾਲ ਪੰਥਕ ਇਕੱਠ ਹੋਣ ਦਾ ਸੁਨੇਹਾ ਦਿੱਤਾ ਗਿਆ।
ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 29ਵੀਂ ਵਰਸੀ ਲੌਂਗੋਵਾਲ 'ਚ ਮਨਾਈ ਜਾ ਰਹੀ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਸ ਸਿਆਸੀ ਕਾਨਫਰੰਸ 'ਚ ਪਹੁੰਚ ਰਹੇ ਨੇ। ਅਕਾਲੀ ਦਲ ਦੀ ਤਮਾਮ ਜਿਹੜੀ ਲੀਡਰਸ਼ਿਪ ਹੈ ਇਸ ਇਲਾਕੇ ਦੀ, ਉਹ ਪਹੁੰਚੀ ਹੋਈ ਹੈ। ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਨਾਂ ਜਿਹੜਾ ਪੰਥਕ ਹਲਕਿਆਂ 'ਚ ਕਾਫੀ ਵੱਡਾ ਰਿਹਾ, ਇਸ ਇਲਾਕੇ ਦੇ ਅੰਦਰ ਉਹਨਾਂ ਦਾ ਵੱਡਾ ਨਾਂ ਸੀ। ਇਸ ਕਰਕੇ ਹਰ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇੱਥੇ ਆਉਂਦੇ ਨੇ ਔਰ ਸਿਆਸੀ ਕਾਨਫਰੰਸ ਸੰਬੋਧਨ ਕਰਦੇ ਨੇ। ਖਾਸ ਤੌਰ ਤੇ ਜਦੋਂ ਚੋਣਾਂ ਦਾ ਦੌਰ ਨੇੜੇ ਹੋਵੇ, ਉਦੋਂ ਜ਼ਿਆਦਾ ਇੱਥੇ ਜ਼ੋਰ ਦਿੱਤਾ ਜਾਂਦਾ। ਪਿਛਲੀਆਂ ਲੋਕ ਸਭਾ ਚੋਣਾਂ ਨੇ ਜਿਹੜੀਆਂ 2014 ਦੀਆਂ, ਉਹਨਾਂ ਦੇ ਅੰਦਰ ਅਕਾਲੀ ਦਲ ਤੋਂ ਪੰਥਕ ਵੋਟ ਕਿਤੇ ਨਾ ਕਿਤੇ ਦੂਰ ਹੋਇਆ ਸੀ। ਕਿਵੇਂ ਉਹ ਪੰਥਕ ਵੋਟ ਨੂੰ ਨਾਲ ਜੋੜਿਆ ਜਾਵੇ, ਇਹਦੇ ਲਈ ਲਗਾਤਾਰ ਮੀਟਿੰਗਾਂ ਦੇ ਅੰਦਰ ਵੀ ਮੁੱਦੇ ਉੱਠੇ ਅਤੇ ਹੁਣ ਵੀ ਇਹੀ ਮੁੱਦੇ ਉੱਠ ਰਹੇ ਨੇ। ਇੱਥੇ ਜਿਹੜੀ ਆ ਸਿਆਸੀ ਕਾਨਫਰੰਸ ਦੇ ਅੰਦਰ ਇੱਕ ਪੰਥਕ ਸੁਨੇਹਾ ਜਿਹੜਾ 2017 ਦੇ ਲਈ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਇਸੇ ਪੰਥਕ ਸੁਨੇਹੇ ਦੇ ਰਾਹੀਂ, ਕਿਉਂਕਿ ਜਿਹੜਾ ਪੰਥਕ ਵੋਟ ਦੂਰ ਗਿਆਗਾ ਅਕਾਲੀ ਦਲ ਤੋਂ, ਉਹਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਹੋਵੇਗੀ।
ਪੰਜਾਬ ਦੀ ਸਿਆਸਤ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਅਹਿਮ ਭੂਮਿਕਾ ਰਹੀ ਹੈ।
ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਅੱਜ ਤੋਂ 29 ਸਾਲ ਪਹਿਲਾਂ ਖਾਲਿਸਤਾਨੀਆਂ ਵੱਲੋਂ ਕਤਲ ਕੀਤਾ ਗਿਆ ਸੀ। ਉਹਨਾਂ ਨੂੰ ਕਤਲ ਕਿਉਂ ਕੀਤਾ ਗਿਆ? ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਇੱਕ ਸਮਝੌਤਾ ਕੀਤਾ ਸੀ, ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤੇ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਸਮਝੌਤੇ 'ਚ ਇਹ ਸੀਗਾ ਕਿ ਪੰਜਾਬ ਦੇ ਪਾਣੀ ਪੰਜਾਬ ਨੂੰ ਮਿਲਣਗੇ, ਚੰਡੀਗੜ੍ਹ ਪੰਜਾਬ ਨੂੰ ਮਿਲੇਗਾ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣਗੇ। ਖਾਲਿਸਤਾਨੀ ਧਿਰਾਂ ਦਾ ਇਤਰਾਜ਼ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਸਮਝੌਤਾ ਕਿਉਂ ਕੀਤਾ। ਉਸ ਤੋਂ ਬਾਅਦ ਹੀ ਇਹਨਾਂ ਧਿਰਾਂ ਨੇ ਇਤਰਾਜ਼ ਜਤਾਇਆ ਔਰ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਕਤਲ ਕੀਤਾ ਗਿਆ। ਉਹ ਫੈਸਲੇ ਜੋ ਉਦੋਂ ਕੀਤੇ ਗਏ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਜੋ ਰਾਜੀਵ ਗਾਂਧੀ ਨਾਲ ਸਮਝੌਤਾ ਕੀਤਾ ਸੀ, ਉਹ ਲਾਗੂ ਨਹੀਂ ਹੋਇਆ ਅਜੇ ਤੱਕ। ਹਾਲਾਂਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇਹ ਫੈਸਲਾ ਹੋਇਆ ਸੀ।